ਹਾਂ, ਇਹ ਕੋਈ ਬਾਈ ਵਿੱਚ ਕਟਾ ਗਿਆ ਸੀ।
95 ਮਾਡਲ
ਦੋਨੇ ਜਿਹੜਾ ਮਰਜ਼ੀ ਲੈ ਜਾਓ, 1,20,000 ਦੇ।
1,20,000 ਦੇ।
ਦੋਨੇ ਜਿਹੜਾ ਮਰਜ਼ੀ ਲੈ ਜਾਓ।
ਤੇ ਲੋਨ ਵਗੈਰਾ ਦੀ ਕਰਾ ਦੇਣੇ?
ਕਰਾ ਦਿੰਦੇ ਜੀ, ਜੋ ਮਰਜ਼ੀ, ਅੱਧੀ ਰਾਤ ਆਓ ਚਾਹੇ।
ਅੱਧੀ ਰਾਤ ਆਓ ਜਾਵੇ।
ਆਧਾਰ ਕਾਰਡ, ਪੈਨ ਕਾਰਡ ਦੀ ਫੋਟੋ ਕਾਪੀ ਭੇਜੋ, ਟਰੈਕਟਰ ਜਿੱਥੇ ਟਰੈਕਟਰ ਦੀ ਇੰਨੀ ਗਰੰਟੀ ਦੇ ਸਕਦਾ ਆਪਾਂ, ਵਾਹ ਕੇ ਲੈ ਜੇ ਬੰਦਾ।
ਠੀਕ ਹੈ, ਵਾਹ ਕੇ ਲੈ ਜੀ।
ਜੇ ਰੁਪਈਆ ਲਾਉਣ ਦੀ ਲੋੜ ਪੈ ਜੇ, ਆਪਾਂ ਬੈਠੇ ਹਾਂ। ਪੰਜਾਬ ਨੰਬਰ ਹੈ Talwandi Sabo ਦਾ, PB 45।
Talwandi Sabo ਦਾ ਨੰਬਰ ਆ। ਠੀਕ ਹੈ ਜੀ। ਤੇ
ਜਮਾ ਨਵਾਂ ਟਰੈਕਟਰ, 1200 ਘੰਟਾ ਚੱਲਿਆ, ਲੋਨ ਕਰਵਾ ਕੇ ਦੇ ਦਾਂਗੇ ਜੇ ਬਿਜ਼ਨਸ ਲੈਣਾ ਹੋਵੇ।
ਕਿੰਨੇ ਟਰੈਕਟਰ ਨੇ ਜੀ ਅੱਜ ਆਪਣੇ ਕੋਲ?
ਆਪਣੇ ਕੋਲੇ ਹੋਣਗੇ 16 ਟਰੈਕਟਰ ਆ।
16 ਕੁ ਟਰੈਕਟਰ।
ਹਾਂ, ਤਿੰਨ ਕੁ ਘਰੇ ਖੜੇ ਆ ਇੱਥੇ, ਇੱਥੇ ਹੈਗੇ ਤੇ 14 ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਕਰਾ ਦੇਣੇ?
ਕਰਾ ਦਿੰਦੇ ਜੀ, ਜੋ ਮਰਜ਼ੀ, ਅੱਧੀ ਰਾਤ ਆਓ ਚਾਹੇ।
ਅੱਧੀ ਰਾਤ ਆਓ ਜਾਵੇ।
ਆਧਾਰ ਕਾਰਡ, ਪੈਨ ਕਾਰਡ ਦੀ ਫੋਟੋ ਕਾਪੀ ਭੇਜੋ, ਟਰੈਕਟਰ ਜਿੱਥੇ ਮਰਜ਼ੀ ਲੈ ਜਾਓ।
ਠੀਕ ਹੈ, ਜਿਵੇਂ ਆਪਾਂ ਕਹਦੇ ਆਧਾਰ ਕਾਰਡ ਲਿਆਓ ਤੇ ਟਰੈਕਟਰ ਲੈ ਜਾਓ।
ਟਰੈਕਟਰ ਲੈ ਜਾਓ ਯਾਰ, ਗੱਲ ਹੀ ਕੁਛ ਨਹੀਂ।
ਠੀਕ ਹੈ ਬਾਈ ਜੀ।
ਹਾਂ
ਤੇ ਲਓ ਬਾਈ ਜੀ, ਤੇ ਬਾਕੀ ਬਾਈ ਸਕਰੀਨ ਉੱਤੇ ਨੰਬਰ ਹੈਗਾ ਬਾਈ ਦਾ, ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿੰਦੇ ਨੇ ਬਾਈ।
ਹਾਂ,
ਠੀਕ ਹੈ, ਤੇ ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ। ਇਸ 450 ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 10 ਮਾਡਲ ਹੈ ਜੀ।
ਠੀਕ ਆ ਜੀ,
ਟਰੈਕਟਰ ਦੀ ਇੰਨੀ ਗਰੰਟੀ ਦੇ ਸਕਦਾ ਆਪਾਂ, ਵਾਹ ਕੇ ਲੈ ਜੇ ਬੰਦਾ।
ਵਾਹ ਕੇ ਲੈ ਜੀ।
ਜੇ ਰੁਪਈਆ ਲਾਉਣ ਦੀ ਲੋੜ ਪੈ ਜੇ, ਆਪਾਂ ਬੈਠੇ ਹਾਂ।
ਠੀਕ ਆ, ਲੈ ਬਾਈ ਜੀ, ਬਾਈ ਕਹਿੰਦਾ ਫੁੱਲ ਗਾਰੰਟੀ ਆ,
ਸਾਰਾ ਓਰੀਜਨਲ ਹੈ, ਇੰਜਨ ਗੇਅਰ ਦਾ ਰੁਪਈਆ ਹੈ।
ਇੰਜਨ ਗੇਅਰ ਦਾ ਰੁਪਈਆ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ,
ਹਾਂ, ਪਹਿਲੇ ਟਾਇਰ ਕਹਿੰਦੇ 70 75 ਪੈਸੇ, ਮੂਹਰਲੇ ਨਵੇਂ ਆ।
ਮੂਹਰਲੇ ਨਵੇਂ ਆ ਗਏ, ਰੁਪਈਆ ਪਏ ਨੇਗੇ।
ਹਾਂ
ਜਿਵੇਂ ਆਪਾਂ ਇੰਜਨ ਗੇਅਰ ਦੀ ਰੁਪਈਏ ਦੀ ਗਾਰੰਟੀ ਦਿੱਤੀ ਹੈ ਨਾ, 100% ਗਾਰੰਟੀ।
ਹਾਂ, 100% ਵਾਹ ਕੇ ਲਿਜਾਓ, ਮੈਂ ਤੁਹਾਨੂੰ ਕਹਿੰਦਾ ਗਰੰਟੀ ਹੈ, ਮੈਂ ਕਹਿੰਦਾ ਉਹ ਜ਼ਿੰਮੇਵਾਰੀ ਤਾਂ ਮੇਰੀ।
ਤੇ ਕਾਗਜ਼ ਪੱਤਰਾਂ ਦਾ ਜੀ? ਠੀਕ ਆ ਜੀ,
100% ਵਾਹ ਕੇ ਜਾਓ ਟਰੈਕਟਰ, ਉਹ ਨਾਲ ਜਾਓ।
ਠੀਕ ਆ ਬਾਈ ਜੀ। ਤੇ ਕੀ ਡਿਮਾਂਡ ਕਰਦੇ ਨੇ ਬਾਈ ਜੀ?
ਇਹ ਦੇ ਦਾਂਗੇ ਆਪਾਂ 2.25 ਲੱਖ ਰੁਪਏ ਦਾ।
ਤੇ ਡਿਮਾਂਡ ਮੰਡੀ ਦੀ ਡਿਮਾਂਡ ਕੀ ਸੀ ਨਿਰਮਲ ਬਾਈ ਦੀ?
ਬਸ 2.45 ਰੇਟ ਹੈ, 2.25 ਲੱਖ ਦਾ ਦੇਵਾਂਗੇ।
ਠੀਕ ਆ ਜੀ। ਤੇ ਲਓ ਬਾਈ ਜੀ, 20,000 ਦੀ ਛੂਟ ਹੋ ਗਈ।
ਹਾਂ,
ਤੇ ਅਗਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ।
2001 ਮਾਡਲ, ਫਾਰਮ ਟਰੈਕ, ਚਿੱਪ ਵਾਲੀ ਕਾਪੀ ਹੈ, 30 ਵਾਲਾ ਹੀਰੋ।
ਠੀਕ ਆ ਜੀ, 30 ਵਾਲਾ, ਘੱਟ ਖਰਚੇ ਵਾਲਾ ਜਿਹਨੂੰ ਕਹੀਏ ਨਾ।
ਹਾਂ ਹਾਂ, ਘੱਟ ਖਰਚੇ ਵਾਲਾ 30 ਵਾਲਾ ਹੀਰੋ ਫਾਰਮ ਟਰੈਕ, ਟਾਇਰ ਪਹਿਲੇ 80 ਪੈਸੇ, ਮੂਹਰਲੇ ਦੇ 80 ਪੈਸੇ ਮੂਹਰਲੇ ਨੇ।
ਠੀਕ ਆ ਜੀ,
ਰੇਟ ਦੇ ਦਾਂਗੇ ਆਪਾਂ 1,80,000 ਦਾ।
ਠੀਕ ਆ ਜੀ। ਤੇ 30,000 ਰੁਪਏ ਦੀ ਛੂਟ, ਚਿੱਪ ਵਾਲੀ ਕਾਪੀ ਲੈ ਬਾਈ ਜੀ।
2 10 ਰੇਟ ਹੈ, ਚਿੱਪ ਵਾਲੀ ਕਾਪੀ ਹੈ। ਹਾਂ, ਚਿੱਪ ਵਾਲੀ ਕਾਪੀ ਹੈ।
ਤੇ ਅਗਲਾ ਹੈਗਾ ਬਾਈ ਜੀ।
ਆਇਸ਼ਰ ਦਿਖਾ, ਦਰਸ਼ਨੀ ਹੈ, ਟਾਇਰ ਨਵੇਂ ਆ।
ਠੀਕ ਹੈ ਜੀ, ਆਦਰਸ਼ ਤੇ ਪੂਰਾ ਘੈਂਟ ਟਰੈਕਟਰ ਹੈ, ਚਾਰੋਂ ਟਾਇਰ ਚੌਕੜਾ ਨਵਾਂ ਗਾ, ਅਪੋਲੋ ਦਾ ਕੰਪਨੀ ਦਾ,
ਅਪੋਲੋ ਦਾ ਹੈ, ਪੰਜਾਬ ਨੰਬਰ ਹੈ, Talwandi Sabo ਦਾ, PB 45।
Talwandi Sabo ਦਾ ਨੰਬਰ ਆ। ਠੀਕ ਹੈ ਜੀ। ਤੇ ਟਰੈਕਟਰ ਜਿੰਨਾ ਹੈਗਾ ਬਾਈ ਜੀ ਰੁਪਈਆ ਹੈਗਾ ਸਾਰਾ, ਜਿੰਨਾ ਵੀ ਹੈਗਾ ਓਰੀਜਨਲ ਹੀ ਹੈਗਾ।
ਹਾਂ,
ਠੀਕ ਹੈ ਜੀ। ਤੇ ਜਿਹੜੇ ਵੀਰ ਕਹਿੰਦੇ ਨੇ ਕਿ ਵੀ ਅਸੀਂ ਘੱਟ ਖਰਚੇ ਵਾਲਾ ਛੋਟਾ ਟਰੈਕਟਰ ਲੈਣਾ ਹੈ, ਘੱਟ ਰੁਪਈਆਂ 'ਚ, ਲੈ ਬਾਈ ਜੀ, ਜਮਾ ਨਵਾਂ ਪਿਆ ਟਰੈਕਟਰ, ਬੰਪਰ ਟੂ ਬੰਪਰ, ਜਿਵੇਂ ਆਪਾਂ ਗੱਡੀਆਂ ਦਾ ਕਹਿੰਦੇ ਨੇ, ਓਰੀਜਨਲ ਆ ਬਾਈ ਜੀ ਜਿੰਨਾ ਵੀ ਹੈਗਾਗਾ।
ਚਾਰ ਸਪੇਰ ਦਿਖਾ ਦੇ ਬਾਈਆਂ ਨੂੰ। ਹਾਂ,
ਤੇ ਲੈ ਬਾਈ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਨਵਿਆਂ ਵਾਂਗੂ ਪਿਆਗਾ। ਤੇ ਕੀ ਡਿਮਾਂਡ ਆ ਬਾਈ ਨਿਰਮਲੇ ਦੀ?
ਇਹ ਦੇ ਦਾਂਗੇ ਬਸ 1,70,000 ਦਾ ਆਪਾਂ।
ਠੀਕ ਆ ਜੀ, ਇਹ ਚੋਂ ਵੀ 20,000 ਦੀ 1,90,000 ਰੁਪਇਆ ਮੰਡੀ ਦਾ ਰੇਟ ਆ ਜੀ।
ਹਾਂ ਹਾਂ, ਸੋਨਾਲੀਕਾ 40 ਵਾਲਾ, 2001 ਮਾਡਲ, ਡਬਲ ਕਲੱਚ, 6 ਝਰੀ।
ਲੈ ਵੀ 40 ਡਬਲ ਕਲੱਚ 6 ਝਰੀ ਤੇ
ਹਾਂ, ਟਾਇਰ 80 ਪੈਸੇ, ਮੂਹਰਲੇ ਵੀ 80 ਪੈਸੇ, ਚਿੱਪ ਵਾਲੀ copy, Punjab number.
Punjab number PV 13 Sangrur ਦਾ ਨੰਬਰ ਆ ਬਾਈ ਜੀ।
ਹਾਂ,
ਲੈ ਵੀ ਚੈੱਕ ਕਰੋ। ਤੇ ਇੰਜਨ ਗੇਅਰ ਦਾ?
ਮੈਂ ਕਿਹਾ ਉਹ ਕਹਿਣ ਦੀ ਲੋੜ ਨਹੀਂ, ਕੇਅਰਿੰਗ ਕਰਦਾ, ਬਾਹ ਕੇ ਲੈ ਜਾਓ।
ਬਾਹ ਕੇ ਲੈ ਜਾਓ, ਵਾਹਣ ਵੀ ਦੇ ਦਾਂਗੇ।
ਹਾਂ, ਵਾਹਣ ਨੂੰ ਦੇ ਦਾਂਗੇ।
ਲੈ ਵੀ ਵਾਹਣ ਵੀ ਦੇ ਦਾਂਗੇ ਬਾਈ ਕਹਿੰਦਾ ਪੂਰੀਆਂ
ਨਹੀਂ, ਵਾਹਣ ਨਹੀਂ ਦੇ ਦਾਂਗੇ, ਬਾਹਣ ਨੂੰ ਦੇ ਦਾਂਗੇ।
ਵਾਹਣ ਨੂੰ ਦੇ ਦਾਂਗੇ।
ਹਾਂ, ਵਾਹੁਣ ਵਾਸਤੇ।
ਵਾਹੁਣ ਵਾਸਤੇ ਵਾਹਣ ਦੇ ਦਾਂਗੇ।
ਹਾਂ, ਵਾਹਣ ਨਹੀਂ ਯਾਰ।
ਠੀਕ ਹੈ।
ਵਾਹੁਣ ਵਾਸਤੇ ਟਰੈਕਟਰ ਦੇ ਦਾਂਗੇ, ਵਾਹ
ਠੀਕ ਹੈ ਜੀ। ਲੈ ਵੀ ਕੀ ਡਿਮਾਂਡ ਸੀ ਨਿਰਮਲ ਬਾਈ ਇਹਦੀ?
ਇਹਦੇ ਦੇ ਦਾਂਗੇ 2.5 ਰੇਟ ਆ, ਦੇ ਦਾਂਗੇ ਆਪਾਂ 1,75,000 ਦਾ।
1,75,000 ਰੁਪਏ ਦਾ, 30,000 ਰੁਪਏ ਦੀ। ਤੇ ਲੈ ਵੀ ਨਿਰਮਲ, 20,000 ਤੋਂ ਹੁਣ 30,000 ਤੇ ਆ ਗਿਆ। ਲੈ ਵੀ ਅੱਗੇ ਆ ਗਿਆ ਮਹਿੰਦਰਾ 275।
Double clutch.
Double clutch.
Power steering.
Power steering, ਵੱਡੇ ਹਿੱਸੇ ਵਾਲਾ।
20 ਮਾਡਲ।
20 ਮਾਡਲ, ਟੌਪ ਮਾਡਲ ਜਿਹਨੂੰ ਕਹਿੰਦੇ ਨੇ। ਤੇ ਲੈ ਬਾਈ ਜੀ, ਤੇ ਕੰਡੀਸ਼ਨ ਚੈੱਕ ਕਰੋ ਬਾਈ ਜੀ ਟਰੈਕਟਰ ਦੀ।
ਜਮਾਂ ਨਵਾਂ ਟਰੈਕਟਰ, 1200 ਘੰਟਾ ਚੱਲਿਆ, ਲੋਨ ਕਰਵਾ ਕੇ ਦੇ ਦਾਂਗੇ ਜੇ ਬਿਨ ਲੈਣਾ ਹੋਵੇ।
ਠੀਕ ਆ ਜੀ।
ਹਾਂ।
ਤੇ 4,65,000 ਰੁਪਏ ਹੋ ਗਈ ਡਿਮਾਂਡ। ਲੋਨ ਕਿੰਨੇ ਕੁ ਦਾ ਹੋ ਜੂ ਨਿਰਮਲ ਬਾਈ ਤੇ?
ਲੋਨ ਕਰਵਾ ਦਾਂਗੇ, ਕੋਈ ਚੱਕਰ ਨਹੀਂ, ਪੁੱਛ ਲਾਂਗੇ ਜਿੰਨਾ ਵੀ ਹੁੰਦਾ ਹੋਇਆ।
ਠੀਕ ਹੈ, ਜਿੰਨਾ ਕੁ ਹੁੰਦਾ।
ਜਿੰਨਾ ਹੁੰਦਾ ਓਨੇ ਕਰਾ ਦਾਂਗੇ, ਡਾਊਨ ਪੇਮੈਂਟ ਬੰਦਾ ਦੇ ਦੇ, ਬਾਕੀ ਲੋਨ ਕਰਾ ਦਾਂਗੇ। ਛਾਤਰੀ ਤੇ ਹੈ ਹੀ ਨਹੀਂ, ਜੇ ਸੌਦਾ ਹੋ ਗਿਆ, ਛਾਤਰੀ ਬੰਦਾ 3000 ਦੀ ਮੁੱਲ ਵਾਲੇ ਮੈਨੂੰ ਪੇਮੈਂਟ ਵੇਲੇ 3000 ਘੱਟ ਦੇ ਦੇ।
ਠੀਕ ਹੈ ਜੀ। ਲੈ ਵੀ ਬਾਈ ਕਹਿੰਦਾ ਛਾਤਰੀ ਹੈ ਨਹੀਂ ਕਿ ਜਿਹੜੀ ਚੀਜ਼ ਹੈਗੀ ਹੈਗੀ ਉਹ ਦੱਸ ਕੇ ਦੇਵਾਂਗੇ ਬਾਈ ਕਹਿੰਦਾ। ਠੀਕ ਹੈ ਜੀ, 4,65,000 ਰੁਪਏ ਡਿਮਾਂਡ ਹੈ, ਕਿੱਥੇ ਕੁ ਤੱਕ ਛੱਡ ਦਾਂਗੇ?
4.25 ਲੱਖ ਦੇ ਦਾਂਗੇ।
4.25 ਲੱਖ ਰੁਪਏ। ਲੈ ਵੀ ਜੈਸ ਜਾਂ ਨੋ। ਤੇ ਲੈ ਵੀ ਅੱਗੇ ਹੈਗਾ ਪ੍ਰੀਤ।
6049, 20 ਮਾਡਲ।
20 ਮਾਡਲ, ਟੌਪ ਮਾਡਲ ਤੇ ਕੰਡੀਸ਼ਨ ਦਾ ਇਹ ਵੀ ਪਿਆ ਪਿਆਗਾ ਤੇ ਫਰੰਟ ਟਾਇਰ MRF ਦੇ ਬਾਈ ਜੀ ਜਮਾ ਨਵੇਂ ਨੇ ਗਏ।
2000 ਘੰਟਾ ਚੱਲਿਆ।
2000?
ਹਾਂ, ਕੁੱਲ।
ਕੁੱਲ 2000 ਘੰਟਾ ਚੱਲਿਆਗਾ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਵੀ ਦੱਸ ਰਹੀ ਹੈਗੀ। 20 ਮਾਡਲ ਆ ਬਾਈ ਜੀ। ਤੇ ਕੀ ਡਿਮਾਂਡ ਕਰਦੇ ਬਾਈ ਜੀ?
4.35 ਦੇ ਦਾਂਗੇ ਆਪਾਂ ਇਹ।
4,65,000 ਰੁਪਏ ਡਿਮਾਂਡ ਆ ਬਾਈ, 4.35 ਦਾ। ਤੇ ਅੱਜ ਦਾ ਬਾਈ ਕਹਿੰਦਾ ਪੂਰੇ ਪੂਰਾ ਖੁੱਲ ਕੇ।
ਸੰਗਰੂਰ ਨੰਬਰ ਹੈ।
ਕਿਵੇਂ ਬਾਪੂ ਜੀ?
ਠੀਕ ਹੈ ਭਾਈ।
ਠੀਕ ਹੋ ਜੀ?
ਹਾਂ, ਵਧੀਆ ਹੈ।
ਠੀਕ ਹੈ ਜੀ। ਤੇ ਬਾਪੂ ਨੂੰ ਵੀ ਬਾਈ ਜ਼ਰੂਰ ਮਿਲ ਕੇ ਆਇਓ ਜੇ Talwandi Sabo ਟਰੈਕਟਰ ਦੀ ਮੰਡੀ ਤੇ ਆਏ। ਤੇ ਲੈ ਬਾਈ ਜੀ, ਅੱਗੇ ਆ ਗਿਆ ਬਾਈ ਜੀ ਹੀਰੋ ਫਾਰਮ ਟਰੈਕ। ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਹੈਗਾ 13 ਮਾਡਲ।
ਠੀਕ ਹੈ ਜੀ, 13 ਮਾਡਲ ਹੈਗਾ।
ਹਾਂ।
ਟਰੈਕਟਰ ਜਮਾ
ਟਾਇਰ ਚਾਰੇ 80, 75, 80 ਪੈਸੇ ਨੇ।
ਠੀਕ ਹੈ ਜੀ।
ਟਰੈਕਟਰ ਤੁਹਾਡੇ ਸਾਹਮਣੇ ਹੈ।
ਲੈ ਬਾਈ ਜੀ।
ਇੰਜਨ ਗੇਅਰ ਦੀ ਗਾਰੰਟੀ ਹੈ।
ਇੰਜਨ ਗੇਅਰ ਦੀ ਬਾਈ ਕਹਿੰਦਾ 100% ਗਾਰੰਟੀ ਉਹ ਤੇ
ਜੇ ਪਾਵਰ ਸਟੀਅਰਿੰਗ ਵਾਂਗੂ ਹੈ, ਪਾਵਰ ਸਟੀਅਰਿੰਗ ਹੈ।
ਇਹ ਵੀ ਪਾਵਰ ਸਟੀਅਰਿੰਗ ਵਾਂਗੂ।
ਪਾਵਰ ਹੀ ਹੈ, ਪਾਵਰ ਹੀ ਹੈ।
ਪਾਵਰ ਹੀ ਆ।
ਹਾਂ।
ਫਾਰਮ ਟਰੈਕ ਪਾਵਰ ਹੀ ਆ ਬਾਈ ਕਹਿੰਦਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਵਧੀਆ। ਇਹ 2.95 ਰੇਟ ਆ, ਦੇ ਦਾਂਗੇ ਆਪਾਂ 2.75 ਦਾ।
2.95 ਰੇਟ ਆ ਤੇ 2.75 ਦਾ ਬਾਈ ਕਹਿੰਦਾ ਦੇ ਦਾਂਗੇ।
ਦੇ ਦਾਂਗੇ, ਹਾਂ।
ਤੇ ਅਗਲਾ ਕਿਹੜਾ ਟਰੈਕਟਰ ਆ ਬਾਈ?
744।
ਲੈ ਵੀ 744। ਤੇ ਇਹਦੀ ਵੀ ਡਿਮਾਂਡ ਵੀ ਕਹਿੰਦੇ ਜਦੋਂ ਆਇਆ ਸੀ ਪੂਰੀ ਰਹੀ ਜਾਣਾ।
ਹਾਂ, 13 ਮਾਡਲ ਹੈ, 3.5 ਲੱਖ ਰੇਟ ਹੈ, 3.20 ਦਾ ਦੇ ਦਾਂਗੇ।
ਠੀਕ ਹੈ, 3.5 ਲੱਖ ਰੁਪਏ ਰੇਟ ਆ, 3.20 ਦਾ ਬਾਈ ਕਹਿੰਦਾ ਦੇ ਦਾਂਗੇ।
ਹਾਂ।
ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ?
ਟਾਇਰ ਪਹਿਲੇ ਹੈਗਾ 80 ਪੈਸੇ ਚਾਰੇ ਹੀ।
ਚਾਰੇ 80 ਪੈਸੇ ਨੇਗੇ, ਬਿਨਾਂ ਸਾਦੇ ਸਟੀਅਰਿੰਗ ਚ ਹੈਗਾ।
ਹਾਂ।
ਠੀਕ ਹੈ ਜੀ। ਤੇ ਲੈ ਬਾਈ ਜੀ, ਅਗਲਾ ਹੈਗਾ ਇਹ ਵੀ 3630।
3630। 19 ਮਾਡਲ।
TXT model ਵਾਲਾ।
ਹਾਂ।
ਜੂਜੀ ਗੇਅਰ ਚ।
ਬਸ।
ਠੀਕ ਹੈ ਜੀ। ਤੇ ਟਾਇਰ ਟੱਪੇ ਦੀ ਗੱਲ ਕਰੀਏ ਜੀ?
ਮੈਂ ਕਿਹਾ ਨਾ 80 ਪੈਸੇ ਟਾਇਰ ਪਏ ਨੇ ਯਾਰ, ਨਵਾਂ ਟਰੈਕਟਰ ਆ।
ਲੈ ਵੀ ਨਵਾਂ ਟਰੈਕਟਰ ਹੈਗਾ, 80 ਪੈਸੇ ਟਾਇਰ ਪੈਣਗੇ, ਅਪੋਲੋ ਦੇ ਟਾਇਰ ਨੇਗੇ। ਤੇ ਰੰਗ ਪੇਂਟ ਦਾ ਸਾਰਾ ਕੋਕਾ।
ਹਾਂ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਜੀ?
ਇਹ 6,40,000 ਰੁਪਏ ਰੇਟ ਹੈ ਤੇ ਬਾਅਦ ਰੱਬ ਤੇਰਾ ਭਲਾ ਕਰੇ, 6,15,000 ਦੇ ਦਾਂਗੇ ਆਪਾਂ।
ਠੀਕ ਹੈ, 6,40,000 ਰੁਪਏ ਰੇਟ ਹੈ ਤੇ 6,15,000 ਰੁਪਏ ਦਾ ਦੇ ਦਾਂਗੇ ਬਾਈ ਕਹਿੰਦਾ, 25,000 ਰੁਪਏ ਦੀ ਛੂਟ ਹੈ। ਜੇ ਵੀਡੀਓ ਸ਼ੇਅਰ ਕਰਕੇ ਆ ਗਿਆ?
ਉਹ ਕੋਈ ਨੀ, ਪੰਜ ਘੱਟ ਦੇ ਦੇਣਾ।
ਪੰਜ ਹੋਰ ਦੇ ਦਾਂਗੇ।
ਆਹ ਆਸ਼ਿਆ 2 95 95 ਦੋਨੇ ਕੱਟੇ ਆ ਇਹ।
ਲੈ ਵੀ ਦੋਨੇ 95।
ਹਾਂ, ਇਹ ਕੋਈ ਭਾਈ ਵਿੱਚ ਕਟਾ ਗਿਆ ਸੀ, ਦੋਨੇ ਜਿਹੜਾ ਮਰਜ਼ੀ ਲੈ ਜਾਓ, 1,20,000 ਦੇ।
1,20,000 ਦੇ।
ਦੋਨੇ ਜਿਹੜਾ ਮਰਜ਼ੀ ਲੈ ਜਾਓ।
ਲੈ ਵੀ 1,37,000 ਰੁਪਇਆ, 1,45,000 ਰੁਪਇਆ, 20-20,000, 1,20,20,000 ਦੇ ਬਾਈ ਕਹਿੰਦਾ ਜਿੰਨੇ ਮਰਜ਼ੀ ਲੈ ਜਾਓ। ਲੈ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਤੇ ਟਾਇਰ ਟੱਪੇ ਦੀ ਗੱਲ ਕਰੀਏ ਜੀ?
ਹੈ ਟਾਇਰ ਤਾਂ ਬਸ ਤੇਰੇ ਸਾਹਮਣੇ ਦਿਖਾ ਦੇ ਮਾੜੇ ਨੂੰ।
ਲੈ ਵੀ ਟਾਇਰ ਦੇਖ ਲਓ, ਇਹਦੇ ਹੈਗੇ 65 70 ਪੈਸੇ ਤੇ ਇਹਦੇ ਵੀ, ਇਹਦੇ ਹੈਗੇ ਅੱਧੇ। ਠੀਕ ਹੈ ਜੀ, ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਲਓ। ਤੇ ਜੇ ਹੋਰ ਵੀ ਨਿਰਮਲ ਬਾਈ ਟਰੈਕਟਰ ਕਟਾਉਣਾ ਹੋਵੇ ਵਾਲਾ ਕਟਵਾ ਵੀ ਸਕਦਾ?
ਵਿੱਚ ਕਟਾ ਦੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਲੋਨ ਆਪਾਂ ਕਰਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਬਸ ਕੇਰਾਂ ਸੇਵਾ ਦਾ ਮੌਕਾ ਦੋ, ਟਰੈਕਟਰ ਆਪਣੇ ਕੋਲ ਰੀਜਨਲ ਹੁੰਦਾ ਹੈ।
ਠੀਕ ਹੈ ਜੀ।
ਆ ਵਿੱਚ ਹੁੰਦੇ ਨੇ ਵੀਡੀਓ ਹੀ ਪਾਈ ਜਾਂਦੇ ਨਾਲ ਟਰੈਕਟਰ ਵੇਚਣ ਦੇ, ਰੰਗੇ ਫੰਗੇ ਟਰੈਕਟਰ ਹੁੰਦੇ ਉਹਨਾਂ ਕੋਲੇ, ਆਪਣਾ ਉਹ ਕੰਮ ਨਹੀਂ ਹੋਊਗਾ। ਜੇ ਕਲਮ ਵੀ ਲੱਗੀ ਹੋਈ ਦੁੱਗਣੇ ਪੈਸੇ ਦੇ ਦਾਂਗੇ।
ਠੀਕ ਹੈ ਜੀ। ਤੇ ਲੋਨ ਵਗੈਰਾ ਦੀ 100% ਗਾਰੰਟੀ?
100% ਗਾਰੰਟੀ ਹੈ।
ਠੀਕ ਹੈ ਜੀ।
ਆ ਕਾਰਡ ਆਪਣਾ ਪਾ ਦੇ, ਫੋਨ ਕਰਕੇ ਬਾਈ ਜ਼ਰੂਰ ਆਉਣ।
ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।